ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਪਿੰਡ ਬਧਾਤੇ, ਜ਼ਿਲ੍ਹਾ ਬਰਨਾਲਾ, ਸ਼ਹਿਣਾ ਭਦੌੜ ਦੇ ਨਜ਼ਦੀਕ ਪਿੰਡ ਹੈਗਾ ਬਧਾਤੇ, ਉੱਥੋਂ ਕਵਰ ਕਰਦੇ ਆ। ਵੀਰ ਦਾ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਅਠਾਰਾਂ ਤੇਤੀ ਛੇ ਸੌ ਤਿੰਨ। ਦੋ ਨਗ ਬਕਾਊਆ, ਤੋਕੜ ਗੱਭਣ ਵੈੜ ਤੇ ਤਾਜੀ ਮੈਂਹ ਸੂਣ ਵਾਲੀ। ਜੋ ਸਾਹਮਣੇ ਸਕਰੀਨ ਤੇ ਆਪਾਂ ਮੱਝ ਦੇਖੀ ਜਾਂਦੇ, ਤੀਜਾ ਸੂਆ ਸੂੰਦੀ ਪਈ ਆ। ਸੂਣ ਦੇ ਵਿੱਚ ਲਗਭਗ ਇਹਦੇ ਪੰਜ ਤੋਂ ਛੇ ਦਿਨ ਅਜੇ ਬਾਕੀ ਪਏ ਆ। ਚੰਗਾ ਸੀਮਨ ਲੱਗਿਆ ਵਾ, ਐਚ ਐਲ ਡੀ ਵੀ ਦੇ ਸੀਮਨ ਤੋਂ ਗੱਭਣਾ, ਪੰਜ ਛੇ ਕੁ ਦਿਨ ਸੂਣ ਚ ਬਾਕੀ। ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਇਹਦਾ ਬਾਰਾਂ ਕਿਲੋ ਤੋਂ ਪਲੱਸ ਦੁੱਧ ਦਿੱਤਾ, ਬਾਰਾਂ ਤੇਰਾਂ ਬਾਰਾਂ ਤੇਰਾਂ। ਹੁਣ ਤੀਜਾ ਸੂਆ ਸੂੰਦੀ ਹੈ, ਇਸ ਵਾਰ ਆਪਾਂ ਤੇਰਾਂ ਕਿਲੋ ਦੁੱਧ ਮੰਨ ਸਕਦੇ ਹਾਂ ਕਿ ਤੇਰਾਂ ਕਿਲੋ ਦੁੱਧ ਆਰਾਮ ਨਾਲ ਪਾ ਦੇਣਾ। ਇੱਕ ਹਫ਼ਤਾ ਸੂਣ ਚ ਬਾਕੀ ਆ। ਕੱਦ ਕਾਠ ਵਗੈਰਾ ਚੰਗਾ ਤੇ ਜਿੰਦ ਜਾਨ ਰਾਜੀ ਸੰਮੀ ਬਲੀ ਵੀ ਬਹੁਤ ਜ਼ਿਆਦਾ ਆ। ਸੋ ਹਵਾਨਾ ਵਗੈਰਾ ਦੇਖ ਸਕਦੇ ਹੋ ਨੇੜੇ ਤੋਂ, ਸਾਫ ਸੁਥਰਾ ਮੁੱਠੀ ਵਾਲਾ ਥਣ ਜਮਾ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੱਦ ਬੈੱਡ ਮੈਂਹ ਦਾ ਚੰਗਾ, ਤੀਜਾ ਸੂਆ ਸੂੰਦੀ ਪਈ ਆ, ਰਾਜੀ ਚੰਗੀ ਸਮੀ ਪਲੀ ਵੀ ਤੇ ਪਤਲੀ ਚਮੜੀ ਵਾਲੀ ਮੈਂਹ ਅਸਲ ਦੁੱਧ ਵਾਲੀ। ਬਾਰਾਂ ਤੇਰਾਂ ਕਿਲੋ ਦੁੱਧ ਦੂਜੇ ਸੂਏ ਦਿੱਤਾ ਹੋਇਆ, ਤੀਜੇ ਸੂਏ ਨੂੰ ਪ੍ਰੋਪਰ ਵਧੀਆ ਮੈਂਹ ਤਿਆਰ ਹੋ ਗਈ। ਇਸ ਵਾਰ ਆਪਾਂ ਇਹ ਤੋਂ ਅੰਦਾਜ਼ਾ ਲਾ ਸਕਦੇ ਹਾਂ, ਚੰਗੀ ਆਪਾਂ ਕੇਅਰ ਕਰਾਂਗੇ ਤਾਂ ਤੇਰਾਂ ਲੀਟਰ ਦੁੱਧ ਲਾ ਕੇ ਤੋਂ ਆਪਾਂ ਚੋ ਸਕਦੇ ਹਾਂ। ਸੋ ਹਫ਼ਤਾ ਰਹੇਗਾ ਬਾਕੀ ਸੂਣ ਦੇ ਵਿੱਚ। ਤੇ ਬਾਕੀ ਥਣ ਹਵਾਨਾ ਦੇਖੋ ਨੇੜੇ ਤੋਂ, ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਤੇ ਚੋਣ ਚਵਾਈ ਦੇ ਬਾਈ ਜੀ ਦੱਸਦੇ ਆ ਕਿ ਬੁੜੀਆਂ ਵਗੈਰਾ ਚੋਂਦੀਆਂ ਸੀਗੀਆਂ ਤੇ ਨਰਮ ਚਵਾਈ ਦੀ ਬਿਲਕੁਲ। ਸੋ ਮਿਲਕ ਵੇਨ ਵਗੈਰਾ ਦੇਖੋ, ਮੂਹਰਲੀ ਲੱਤ ਤੱਕ ਜਾਂਦੀ ਪਈ ਹੈ। ਤੇ ਰੇਟ ਵੀਰ ਕਹਿੰਦਾ ਇਹਦਾ ਆਪਾਂ ਫੋਨ ਤੇ ਕਰਾਂਗੇ, ਬਿਲਕੁਲ ਵਾਜਬ ਭਾਅ ਹੋਊਗਾ ਤੇ ਕੱਦ ਬੈੱਡ ਫੁੱਲ ਆ ਜਮਾ। ਦੂਜੇ ਨੰਬਰ ਦੀ ਆਪਾਂ ਵਹਿੜ ਦੇਖੀ ਜਾਂਦੇ ਹਾਂ, ਤੋਕੜ ਗੱਭਣ ਐਰ ਸਿਰ ਦੇ ਅੰਗ ਚ ਆ ਗਈ। ਇਹ ਦੂਜਾ ਸੂਆ ਸੂਈ ਹੋਈ ਹੈ, ਤੀਜੇ ਸੂਏ ਲਈ ਅੱਗੇ ਗੱਭਣਾ, ਦੁੱਧ ਤੋਂ ਬਿਲਕੁਲ ਡਰਾਈ ਹੈਗੀ ਤੇ ਕੱਦ ਕਾਠ ਵਗੈਰਾ ਚੰਗਾ ਤੇ ਰੇਟ ਬਿਲਕੁਲ ਇਹਦਾ ਵਾਜਬ ਹੋਊਗਾ ਜਮਾ ਨਾਰਮਲ ਰੇਟ ਦੇ ਵਿੱਚ। ਤੇ ਦੁੱਧੋਂ ਛੱਡੀ ਨੂੰ ਇਹਨੂੰ ਮਹੀਨਾ ਹੋ ਗਿਆ ਲਗਭਗ। ਸੋ ਥਣ ਹਵਾਨਾ ਦੇਖ ਸਕਦੇ ਤੁਹਾਡੇ ਸਾਹਮਣੇ ਜੋ ਵੀ ਹੈਗਾ ਤੇ ਮਿਲਕ ਵੇਨ ਵਗੈਰਾ ਚੰਗੀ। ਇਹਨੇ ਦੂਜੇ ਸੂਏ ਦੁੱਧ ਅਠਾਰਾਂ ਤੋਂ ਉੱਨੀ ਕਿਲੋ ਤੱਕ ਦੁੱਧ ਦਿੱਤਾ। ਹੁਣ ਸੱਤ ਮਹੀਨਿਆਂ ਦੀ ਗੱਭਣਾ, ਤੋਕੜ ਗੱਭਣਾ, ਆਪਦੀ ਚੈੱਕ ਕਰਾ ਕੇ ਤਸੱਲੀ ਨਾਲ ਤੁਸੀਂ ਲਿਜਾ ਸਕਦੇ ਹੋ। ਐਰ ਸਿਰ ਦੇ ਵਿੱਚ ਆ ਗਈ, ਸੱਤ ਮਹੀਨਿਆਂ ਤੋਂ ਉੱਪਰ ਦੀ ਗੱਭਣਾ ਕੁਝ ਕੁ ਦਿਨ। ਸੋ ਵੀਰੋ ਦੋ ਨਾਗ ਆਪਾਂ ਤੁਹਾਨੂੰ ਦਿਖਾਤੇ, ਇੱਕ ਬੈੜ ਤੇ ਇੱਕ ਦਿਖਾਤੀ ਮੱਝ, ਪਿੰਡ ਬਧਾਤੇ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।